ਅਸੀਂ ਪੰਜਾਬ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਕਿ ਗਰੀਬ ਪਰਿਵਾਰ ਆ ਤੇ ਇਹਨਾਂ ਨੂੰ ਵੀ ਕੋਈ ਨੌਕਰੀ ਮਿਲ ਜੇ ਜਾਂ ਮਾਲੀ ਸਹਾਇਤਾ ਮਿਲ ਜੇ ਤੇ ਉਹ ਵਧੀਆ ਗੱਲ ਆ। ਤੇ ਸਰਕਾਰ ਅਗਾੜੀ ਬੇਨਤੀ ਕਰਦੇ ਹਾਂ ਕਿ ਜਿਹੜੀ ਚਾਈਨਾ ਡੋਰ ਆ ਉਹਨੂੰ ਬੰਦ ਵੀ ਕੀਤਾ ਜਾਵੇ, ਕਿਉਂਕਿ ਨਸ਼ਾ। ਇਹ ਅਣਜਾਣ ਬੱਚਾ ਵਾ ਜਿਹੜਾ ਕੱਲ੍ਹ ਅਜਨਾਲੇ ਸ਼ਹਿਰ ਤੋਂ ਜਾ ਰਿਹਾ ਸੀ, ਆਪਣੇ ਘਰ ਮੁੜ ਕੇ ਵਾਪਸੀ ਜਾ ਰਿਹਾ ਸੀ, ਜਿਹੜੀ ਚਾਈਨਾ ਡੋਰ ਉਹਦੇ ਗਲੇ 'ਚ ਫਿਰ ਗਈ ਆ ਤੇ ਡੋਰ ਵੀ ਇੰਨੀ ਡੂੰਘੀ ਫਿਰੀ ਆ ਕਿ ਬੱਚੇ ਦੀ ਧੌਣ ਹੀ ਵੱਢੀ ਗਈ ਆ। ਧੌਣ ਵੱਢੀ ਕਾਰਨ, ਡੋਰ ਫਿਰਨ ਦੇ ਕਾਰਨ ਜਿਹੜੀ ਮੌਤ ਹੋ ਚੁੱਕੀ ਆ। ਅਜਨਾਲਾ ਹਸਪੀਟਲ ਦੇ ਵਿੱਚ ਦਾਖਲ ਆ। ਇਸ ਵਕਤ ਮੁਲਾਜ਼ੇ ਲਈ ਖਲੋਤੇ ਆ ਲਾਸ਼ ਲੈਣ ਲਈ। ਸਰਕਾਰ ਅਗਾੜੀ ਬੇਨਤੀ ਕਰਦੇ ਚਾਈਨਾ ਡੋਰ ਬੰਦ ਕਰੋ ਤੇ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਤੇ ਜਾਂ ਇਹਨਾਂ ਦੀ ਬੇਟੀ ਨੂੰ, ਬੇਟੀਆਂ ਵਾ, ਕੱਲਾ ਕੱਲਾ ਬੇਟਾ ਸੀ, ਤਿੰਨ ਭੈਣਾਂ ਵਾ, ਤੇ ਕਿਸੇ ਵੀ ਬੇਟੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਸਰਕਾਰ ਅਗਾੜੀ ਅਸੀਂ ਅਪੀਲ ਕਰਦੇ ਹਾਂ ਜੀ। ਸਾਰੇ ਵਾਸੀ ਆਏ ਆ, ਸਾਰੇ ਇਸ ਪਰਿਵਾਰ ਦੇ ਨਾਲ ਹਮਾਇਤ ਵਾ, ਜੋ ਕੱਲ੍ਹ ਸਾਡੇ ਅਜਨਾਲਾ ਐਸਐਚਓ ਨੇ ਵੀ ਵਧੀਆ ਮਦਦ ਕੀਤੀ, ਡੀਲ ਕੀਤੀ ਮੌਕੇ ਤੇ। ਪ੍ਰਸ਼ਾਸਨ ਅਗਾੜੀ ਵੀ ਗਾੜੀ, ਸਰਕਾਰ ਅਗਾੜੀ ਬੇਨਤੀ ਕਰਦੇ ਹਾਂ ਕਿ ਚਾਈਨਾ ਡੋਰ ਬੰਦ ਕੀਤੀ ਜਾਵੇ ਤੇ ਪਰਿਵਾਰ ਨੂੰ ਜਿਹੜੀ ਨੌਕਰੀ ਦਿੱਤੀ ਜਾਵੇ। ਜਦ ਕਿ ਚਲੋ ਕਹਿਣ ਨੂੰ ਜੀ ਤਾਂ ਨਹੀਂ ਕਰਦਾ, ਜਦ ਵੀ ਕਿਤੇ ਕਿਸਾਨ ਵੀਰ ਨਾਲ ਕੋਈ ਇੱਕ ਕਰੋੜ ਰੁਪਈਆ ਦਿੱਤਾ ਜਾਵੇ ਤੇ ਸਰਕਾਰੀ ਨੌਕਰੀ, ਅਸੀਂ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਇੱਕ ਕਰੋੜ ਰੁਪਈਆ ਤੇ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਇਹਨਾਂ ਦੀ ਮਾਲੀ ਸਹਾਇਤਾ ਜਿਹੜੀ ਮਾੜੀ ਆ। ਪਿਤਾ ਜਿਹੜਾ ਵਾ ਮਜ਼ਦੂਰ ਆ, ਦਿਹਾੜੀ ਦਾ ਕੰਮ ਕਰਦੇ ਆ, ਕਦੀ ਲੱਗ ਗਈ ਕਦੀ ਨਹੀਂ ਲੱਗ ਗਈ, ਭੈਣਾਂ ਸਿਰ ਤੇ ਆ ਤੇ ਇਹੋ ਹੀ ਇੱਕ ਭਰਾ ਸੀ ਜਿਹਦੀ ਮੌਤ ਹੋ ਗਈ ਆ। ਇਹਨਾਂ ਨੂੰ ਇੱਕ ਕਰੋੜ ਰੁਪਈਆ ਤੇ ਨੌਕਰੀ ਦਿੱਤੀ ਜਾਵੇ, ਮਾਲੀ ਸਹਾਇਤਾ। ਪੰਜਾਬ ਸਰਕਾਰ ਅਗਾੜੀ ਸਾਡੀ ਇਹੀ ਅਪੀਲ ਆ ਜੀ।
ਪਿੰਡ ਆ ਤੁਹਾਡਾ, ਕੀ ਮੰਗ ਕਰਦੇ ਹੋ?
ਮੇਰਾ ਨਾਮ ਜੀ ਜੈਮਲ ਸਿੰਘ ਸ਼ੈਰੀ, ਪਿੰਡ ਭਲਾ ਪਿੰਡ ਭਲੇ ਪਿੰਡ ਤੋਂ ਸਰਪੰਚ ਵੀ ਆ। ਤੇ ਅਸੀਂ ਮੰਗ ਸਰਕਾਰ ਅਗਾੜੀ ਇਹੀ ਕਰਦੇ ਹਾਂ ਕਿ ਇਹਨਾਂ ਦੇ ਬੇਟਾ ਜਿਹੜਾ ਸੀ ਪਵਨਦੀਪ ਸਿੰਘ, ਉਹ ਕੱਲ੍ਹ ਅਜਨਾਲੇ ਸ਼ਹਿਰ ਤੋਂ ਘਰ ਵਾਪਸੀ ਜਾ ਰਿਹਾ ਸੀ, ਜਿਹਦੇ ਗਲੇ 'ਚ ਚਾਈਨਾ ਡੋਰ ਫਿਰੀ ਆ ਤੇ ਉਹਦੇ ਕਾਰਨ ਸਾਹ ਰਗ ਵੱਢੀ ਗਈ ਤੇ ਮੌਤ ਹੋ ਗਈ ਆ। ਅਸੀਂ ਸਰਕਾਰ ਅਗਾੜੀ ਅਪੀਲ ਕਰਦੇ ਹਾਂ, ਪ੍ਰਸ਼ਾਸਨ ਅਗਾੜੀ ਵੀ ਥੋੜ੍ਹਾ ਜਿਹਾ ਧਿਆਨ ਦਿਓ, ਨਸ਼ਾ ਵੀ ਬੰਦ ਕਰੋ ਤੇ ਚਾਈਨਾ ਡੋਰ ਤੇ ਵੀ ਰੋਕ ਲਾਈ ਜਾਵੇ, ਜੋ ਕਿ ਬਹੁਤ ਹੀ ਮੌਤਾਂ ਹੋ ਰਹੀਆਂ। ਇਸ ਵੀਰ ਦੀ ਵੀ ਕੱਲ੍ਹ ਜਿਹੜੀ ਆ ਮੌਤ ਹੋ ਚੁੱਕੀ ਆ। ਅਸੀਂ ਸਰਕਾਰ ਅਗਾੜੀ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ, ਇੱਕ ਕਰੋੜ ਰੁਪਈਆ, ਜੋ ਕਿ ਕਿਸਾਨ ਬੰਦੀ ਤੇ ਇਹ ਕਹਿ ਰਹੇ ਆ ਕਿਸੇ ਕਿਸਾਨ ਨਾਲ ਵਾਰਦਾਤ ਹੁੰਦੀ ਆ, ਚਲੋ ਰੱਬ ਨਾ ਹੀ ਕਿਸੇ ਨਾਲ ਕਰੇ, ਇਹ ਕਹਿੰਦੇ ਆ ਕਿ ਕਰੋੜ ਰੁਪਈਆ ਤੇ ਸਰਕਾਰੀ ਨੌਕਰੀ। ਅਸੀਂ ਵੀ ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਇਹ ਪਰਿਵਾਰ ਦੀ ਜਿਹੜੀ ਮਾਲੀ ਸਹਾਇਤਾ ਕੀਤੀ ਜਾਵੇ, ਕਿਉਂਕਿ ਇਹ ਮਜ਼ਦੂਰੀ ਦਾ ਕੰਮ ਕਰਦੇ ਆ ਮਾਤਾ ਪਿਤਾ, ਤਿੰਨ ਭੈਣਾਂ ਸੀ ਤੇ ਇਕੱਲਾ ਇਕੱਲਾ ਹੀ ਇੱਕ ਭਰਾ ਸੀ, ਉੱਨੀਆਂ ਸਾਲਾਂ ਦਾ ਬੇਟਾ ਸੀ ਪਵਨਦੀਪ, ਜਿਹਦੀ ਮੌਤ ਹੋ ਚੁੱਕੀ ਆ। ਇਸ ਵਕਤ ਸਰਕਾਰੀ ਹਸਪੀਟਲ ਦੇ ਵਿੱਚ ਮੁਲਾਜ਼ੇ ਤੋਂ ਲਾਸ਼ ਲੈਣ ਆਏ ਆ। ਸੋ ਸਰਕਾਰ ਅਗਾੜੀ ਅਪੀਲ ਵਾ ਕਿ ਇਸ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਇੱਕ ਕਰੋੜ ਰੁਪਈਆ ਜਿਹੜੀ ਮਾਲੀ ਸਹਾਇਤਾ ਦਿੱਤੀ ਜਾਵੇ, ਕਿਉਂਕਿ ਇਸ ਪਰਿਵਾਰ ਦੀ ਮਾਲੀ ਸਹਾਇਤਾ ਜਿਹੜੀ ਜ਼ਰੂਰੀ ਆ। ਘਰ ਦੇ ਹਾਲਾਤ ਜਿਹੜੇ ਬਹੁਤ ਹੀ ਮਾੜੇ ਆ। ਅਸੀਂ ਸਾਰੇ ਹੀ ਪੰਚਾਇਤ ਅਤੇ ਮੇਰੇ ਪਿੰਡ ਵਾਸੀ ਇਸੇ ਹੀ ਵਿਸ਼ੇ ਦੇ ਵਿੱਚ ਆਏ ਆ, ਕਿਉਂਕਿ ਗਰੀਬ ਪਰਿਵਾਰ ਆ। ਹੱਥ ਜੋੜ ਕੇ ਸਰਕਾਰ ਅਗਾੜੀ ਅਪੀਲ ਕਰਦੇ ਆ ਕਿ ਇਹਨਾਂ ਨੂੰ ਇਹ ਮਾਲੀ ਸਹਾਇਤਾ ਜ਼ਰੂਰੀ ਦਿੱਤੀ ਜਾਵੇ। ਇਹਨਾਂ ਦੀਆਂ ਬੇਟੀਆਂ ਪੜ੍ਹੀਆਂ ਲਿਖੀਆਂ ਵਾ, ਕੋਈ ਵੀ ਨੌਕਰੀ ਇਹਨਾਂ ਨੂੰ ਸਰਕਾਰੀ ਦਿੱਤੀ ਜਾਵੇ।
ਨਾਂ ਕੀ ਭਾਜੀ?
ਜਗੀਰ ਸਿੰਘ।
ਜਗੀਰ ਸਿੰਘ ਜੀ, ਕਿਸ ਤਰ੍ਹਾਂ ਹੋਈ ਬੱਚੇ ਦੀ ਡੈਥ ਤੇ ਕੀ ਮੰਗ ਕਰਦੇ ਜੀ?
ਉੱਚੀ ਉੱਚਾ।
ਹਾਂਜੀ, ਕੱਲ੍ਹ ਬੇਟਾ ਜਾ ਰਿਹਾ ਸੀ
ਹੂੰ ਹੂੰ
ਅਜਨਾਲੇ ਸ਼ਹਿਰ
ਤੇ ਨਾਲੇ ਸ਼ਹਿਰ ਤੋਂ
ਹੂੰ ਹੂੰ
ਗਲੇ 'ਚ ਡੋਰ,
ਤੇ ਗਲੇ 'ਚ ਡੋਰ ਫਿਰ ਗਈ ਆ
ਹੂੰ
ਮੌਤ ਹੋ
ਤੇ ਮੌਤ ਹੋ ਗਈ ਉਹਦੀ।
ਅੱਛਾ, ਹੁਣ ਮੰਗ ਕੀ ਕਰਦੇ ਜੀ?
ਹਾਂਜੀ, ਮੰਗ ਇਹੋ ਵੀ ਚਲੋ ਬੇਟੀਆਂ ਤਿੰਨ ਤੇ ਚਲੋ ਲੈ ਉਹਨਾਂ ਨੂੰ ਕੋਈ ਨੌਕਰੀ ਮਿਲਣੀ ਚਾਹੀਦੀ ਹੈ।
ਕੀ ਮੰਗ ਕਰਦੇ ਜੀ? ਹੂੰ ਹੂੰ
ਮੇਰਾ ਨਾਮ ਸਾਹਿਬ ਸਿੰਘ।
ਹਾਂ ਸਾਹਿਬ ਸਿੰਘ, ਕੀ ਕਹਿਣਾ ਚਾਹੁੰਦੇ ਜੀ?
ਇਹੋ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦੀ ਬ- ਜਿਹੜਾ ਵੀਰ ਪਵਨਦੀਪ ਕੱਲ੍ਹ ਜਿਹਦੀ ਡੈਥ ਹੋ ਗਈ ਆ, ਚਾਈਨਾ ਦੀ ਡੋਰ ਫਿਰ ਫਿਰਦੇ ਕਰਦੇ ਜਿਹੜੀ ਡੈਥ ਹੋ ਗਈ ਆ, ਅਤੇ ਇਹਨਾਂ ਪਰਿਵਾਰ ਨੂੰ ਜ਼ਰੂਰ ਮਾਲਾ ਮਾਲਾ ਸਹਾਇਤਾ ਮਿਲਣੀ ਚਾਹੀਦੀ ਹੈ। ਨਹੀਂ ਅਤੇ ਬੱਚੇ ਬੱਚੀਆਂ ਵਾ ਤਿੰਨ ਗੁੱਡੀਆਂ ਵਾ ਅਤੇ ਕੋਈ ਕਮਾਉਣ ਜੋਗਾ ਨਹੀਂ ਹੈਗਾ ਜੀ। ਅਤੇ ਅਸੀਂ ਕਿ ਇਹੋ ਪੰਜਾਬ ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਇੱਕ ਸਰਕਾਰੀ ਨੌਕਰੀ ਅਤੇ ਇੱਕ ਕਰੋੜ ਦੀ ਮਾਲਾ ਮਾਲੀ ਸਹਾਇਤਾ ਮਿਲਣੀ ਚਾਹੀਦੀ ਜੀ। ਧੰਨਵਾਦ ਜੀ।
ਜਿਹੜੇ ਚਾਈਨਾ ਡੋਰ ਵੇਚਦੇ ਉਹਨਾਂ ਵਿਰੁੱਧ ਕੋਈ ਕਾਰਵਾਈ ਵੀ ਹੋਣੀ ਚਾਹੀਦੀ ਹੈ?
ਹਾਂਜੀ, ਹੋਣੀ ਚਾਹੀਦੀ ਜੀ। ਚਾਈਨਾ ਡੋਰ ਬੰਦ ਹੋਣੀ ਚਾਹੀਦੀ ਪੰਜਾਬ 'ਚ ਜੀ। ਪੰਜਾਬ 'ਚ ਨਹੀਂ, ਸਾਰੇ ਸਾਰੇ ਹਰ ਜਗ੍ਹਾ 'ਤੇ ਬੰਦ ਹੋਣੀ ਚਾਹੀਦੀ ਹੈ ਵੀ ਬਹੁਤ ਨੁਕਸਾਨ ਹੋਣ ਦੇ, ਜਾਨਵਰਾਂ ਦੇ ਨੁਕਸਾਨ ਹੋਣ ਦੇ, ਬਹੁਤ ਨੁਕਸਾਨ ਹੋਣ ਦੇ, ਰਸਤੇ 'ਚ ਜਾਂਦੇ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਜੀ। ਜਿਸ ਤਰ੍ਹਾਂ ਇਹਦੀ ਡੈਥ ਹੋਈ ਆ, ਹੋਰ ਵੀ ਕਿਸੇ ਦੀ ਹੋ ਜਾਏਗੀ ਕੱਲ੍ਹ ਨੂੰ, ਪਰ ਇਹ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ ਅਤੇ ਬੈਨ ਲੱਗਣਾ ਚਾਹੀਦਾ ਜੀ। ਵੇਚਣ ਵਾਲਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਜੀ।